ਸਤਿ ਸ਼੍ਰੀ ਅਕਾਲ ਭੈਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਮੀਤ ਕੌਰ ਛੀਨਾ, ਧਰਮ ਪਤਨੀ ਸ਼ਹੀਦ ਭਾਈ ਸਤਨਾਮ ਸਿੰਘ ਛੀਨਾ, ਮਿਸਲ ਸਤਲੁਜ ਦੀ ਇਸਤਰੀ ਵਿੰਗ ਦੀ ਮੁੱਖ ਸੇਵਾਦਾਰ ਹਾਂ ਜੀ।
ਭੈਣ ਜੀ, ਜਿਹੜਾ ਤੁਸੀਂ ਕੱਲ੍ਹ ਪ੍ਰੋਗਰਾਮ ਕਰਾ ਰਹੇ ਜੇ, ਅਕਾਲੀ ਦਲ ਬਚਾਓ, ਪੰਥ ਦੀ ਝੋਲੀ ਪਾਓ, ਇਹ ਕੀ ਹੈ?
ਹਾਂਜੀ, ਇਹ ਅਸੀਂ ਨਾ, ਸਾਡੇ ਕੋਲ ਇੱਕ ਡਾਕੂਮੈਂਟ ਆ 2024 ਦਾ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਹਾਂ। ਅਸੀਂ ਮਾਰਚ 2024 ਵਿੱਚ ਸਟਾਰਟ ਕੀਤਾ ਸੀਗਾ। ਹਾਂਜੀ। ਇਹਦੇ ਵਿੱਚ ਸਾਡਾ ਮੁੱਖ ਮੰਤਵ ਹੀ ਇਹ ਸੀਗਾ ਵੀ ਅਸੀਂ ਅਕਾਲੀ ਦਲ ਨੂੰ ਕਾਰਪੋਰੇਟ ਘਰਾਣੇ ਤੋਂ, ਜਿਹੜੀ ਇਸ ਵੇਲੇ ਉਹਨਾਂ ਦੀ ਜਕੜ ਬਣੀ ਹੋਈ ਆ, ਉਹ ਤੋਂ ਆਜ਼ਾਦ ਕਰਵਾ ਕੇ ਤੇ ਪੰਥ ਦੀ ਝੋਲੀ ਵਿੱਚ ਪਾਉਣਾ ਆ। ਫਿਰ ਅਸੀਂ ਇਹੀ ਸਲੋਗਨ ਦਿੱਤਾ ਸੀ ਵੀ ਅਕਾਲੀ ਦਲ ਬਚਾਉਣਾ ਹੈ, ਪੰਥ ਦੀ ਝੋਲੀ ਪਾਉਣਾ ਹੈ। ਕਹਿਣ ਤੋਂ ਭਾਵ ਇਹ ਹੈ ਕਿ ਜਿਹੜਾ ਅਕਾਲੀ ਦਲ ਦੇ ਉੱਤੇ ਬਾਦਲ ਦਲ ਦਾ ਕਬਜ਼ਾ ਹੋ ਗਿਆ ਸੀ, ਅਸੀਂ ਬਾਦਲ ਦਲ ਦਾ ਕਬਜ਼ਾ ਹਟਾ ਕੇ ਸਾਰੇ ਅਕਾਲੀ ਦਲ ਨੂੰ ਪੰਥ ਨੂੰ ਸਮਰਪਿਤ ਕਰਨਾ ਚਾਹੁੰਦੇ ਹਾਂ। ਇਹ ਸਾਡਾ ਮੁੱਖ ਮੰਤਵ ਹੈ।
ਇਹ ਸਮਾਗਮ ਜਿਹੜਾ ਇਸ ਸੰਬੰਧ ਵਿੱਚ ਕੱਲ੍ਹ ਕਰਾ ਰਹੇ ਹੋ?
ਹਾਂਜੀ, ਅਸੀਂ ਇੱਥੇ ਇੱਕ ਆਪਣੇ ਦਫ਼ਤਰ ਦੇ ਸਾਹਮਣੇ ਕਬੀਰ ਪਾਰਕ ਦੀ ਮਾਰਕੀਟ ਜਿਹੜੀ ਹੈਗੀ ਹੈ, ਯੂਪੀ ਮਾਰਕੀਟ, ਉਹਦੇ ਵਿੱਚ 29 ਮਈ ਸ਼ਾਮ ਨੂੰ 4 ਵਜੇ ਤੋਂ 7 ਵਜੇ ਤੱਕ ਇੱਕ ਸਮਾਗਮ ਕਰਵਾ ਰਹੇ ਹਾਂ, ਜਿਹਦੇ ਵਿੱਚ ਅਕਾਲ ਤਖਤ ਸਾਹਿਬ ਦੀ ਪੰਜ ਮੈਂਬਰੀ ਭਰਤੀ ਕਮੇਟੀ ਦੇ ਵਿੱਚੋਂ ਬੀਬੀ ਸਤਵੰਤ ਕੌਰ ਪਹੁੰਚ ਰਹੇ ਨੇ ਤੇ ਅਸੀਂ ਉਹਨਾਂ ਦੀ ਅਗਵਾਈ ਵਿੱਚ ਇਹ ਸਮਾਗਮ ਕਰਾ ਰਹੇ ਹੈਗੇ ਹਾਂ।
ਠੀਕ ਹੈ, ਠੀਕ ਹੈ ਭੈਣ ਜੀ, ਜਿਹੜਾ ਤੁਸੀਂ ਇੱਕ ਜਿਹੜਾ ਪੰਪਲੇਟ, ਜਿਹੜਾ ਕਾਰਡ ਛਪਾਇਆ ਵਾ, ਸੱਦਾ ਪੱਤਰ ਜਿਹਤੇ ਲਿਖਿਆ ਵਾ, ਉੱਤੇ ਇੱਕ ਹੋਰ ਗੱਲ ਲਿਖੀ ਆ, ਮਿਸਲ ਸਤਲੁਜ, ਇਹ ਕੀ ਆ?
ਮਿਸਲ ਸਤਲੁਜ ਇੱਕ ਜਥੇਬੰਦੀ ਆ ਜੀ, ਇਹ ਪਹਿਲਾਂ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਸੀਗੀ। ਹਾਂਜੀ। ਹੌਲੀ ਹੌਲੀ ਅਸੀਂ ਕੁਝ ਵਿਅਕਤੀ ਇਕੱਠੇ ਹੋਏ, ਅਸੀਂ ਮੁੱਦਕੀ ਮੋਰਚਾ ਲਾਇਆ, ਜਿਹੜਾ ਪਾਣੀਆਂ ਦਾ ਮੋਰਚਾ ਸੀਗਾ, ਉਹਨੂੰ ਗੁਰੂ ਮਹਾਰਾਜ ਦੀ ਕਿਰਪਾ ਨਾਲ ਉਹ ਜਿੱਤਿਆ ਗਿਆ, ਨਹਿਰ ਉੱਥੇ ਬਣੀ ਆ, ਬਣਨ ਦੀ ਪਰਮਿਸ਼ਨ ਮਿਲ ਗਈ ਆ। ਫਿਰ ਅਸੀਂ ਇੱਕ ਮੋਰਚਾ ਲਾਇਆ ਸੀਗਾ ਮੱਤੇਵਾੜਾ ਜੰਗਲ ਦਾ ਜਿਹੜਾ ਸੀਗਾ। ਹਾਂਜੀ। ਫਿਰ ਉਸ ਤੋਂ ਬਾਅਦ ਅਸੀਂ ਇੱਕ ਮੋਰਚਾ ਲਾਇਆ ਸੀਗਾ, ਜਿਹੜੀ ਉੱਥੇ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਚੌਂਕੀ ਸੀਗੀ, ਉਹਦੇ ਤੇ ਜਿਹੜੀ ਉੱਥੇ ਫੈਕਟਰੀ ਚੱਲ ਰਹੀ ਸੀਗੀ, ਸਵਰਾਜ ਫੈਕਟਰੀ, ਉਹ ਹੌਲੀ ਹੌਲੀ ਉਹਨੂੰ ਸਾਰੀ ਨੂੰ ਆਪਣੇ ਕਬਜ਼ੇ 'ਚ ਕਰੀ ਜਾਂਦੀ ਸੀਗੀ ਤੇ ਉਹਨੂੰ ਅਸੀਂ ਉੱਥੋਂ ਆਜ਼ਾਦ ਕਰਾਉਣ ਦਾ ਮੋਰਚਾ ਲਾਇਆ ਸੀਗਾ। ਮਿਸਲ ਸਤਲੁਜ ਦਾ ਜਿਹੜਾ ਨਾਮ ਆ, ਅਸੀਂ ਪੁਰਾਤਨ ਮਿਸਲਾਂ ਦੇ ਨਾਮ ਨੂੰ ਜਿਉਂਦਾ ਰੱਖਣ ਦੇ ਲਈ ਵਰਤ ਰਹੇ ਹਾਂ, ਜਾਂ ਹੁਣ ਨਵੇਂ ਸਿਰਿਓਂ ਅਸੀਂ ਉਹਨੂੰ ਸੰਗਤਾਂ ਦੇ ਵਿੱਚ ਇੱਕ ਕਿਸਮ ਦਾ ਲੈ ਕੇ ਆ ਰਹੇ, ਪ੍ਰਚਾਰ ਕਰ ਰਹੇ ਹਾਂ ਕਿ ਸੰਗਤਾਂ ਜਿਹੜੀਆਂ ਨੇ, ਸਿੱਖ ਪੰਥ ਜਿਹੜਾ ਆ, ਮਿਸਲ ਦਾ ਨਾਮ ਨਾ ਭੁੱਲ ਜਾਵੇ। ਸਤਲੁਜ ਇਸ ਕਰਕੇ ਇਹਦਾ ਨਾਮ ਰੱਖਿਆ ਕਿਉਂਕਿ ਪੁਰਾਤਨ ਮਿਸਲਾਂ ਦੇ ਨਾਮ ਹੋਰ ਸੀਗੇ। ਹਾਂਜੀ। ਤੇ ਸਤਲੁਜ ਇਸ ਕਰਕੇ ਵੀ ਇਹਦਾ ਨਾਮ ਰੱਖਿਆ ਕਿਉਂਕਿ ਦਸਵੇਂ ਪਾਤਸ਼ਾਹ ਨੇ ਜਦੋਂ ਖਾਲਸਾ ਸਾਜਨਾ ਕੀਤੀ ਸੀਗੀ ਖਾਲਸੇ ਦੀ, ਤੇ ਉਹਨਾਂ ਨੇ ਸਤਲੁਜ ਦਰਿਆ ਦੇ ਵਿੱਚੋਂ ਜਿਹੜਾ ਜਲ ਵਰਤਿਆ ਸੀਗਾ ਸਿੰਘਾਂ ਨੂੰ ਅੰਮ੍ਰਿਤ ਛਕਾਉਣ ਵਾਸਤੇ, ਉਹ ਉੱਥੋਂ ਲਿਆ ਸੀਗਾ। ਤੇ ਉੱਥੋਂ ਅਸੀਂ ਇਹਦੇ ਨਾਲ ਤੁਸੀਂ ਵੇਖਿਆ ਹੋਣਾ ਕਿ ਪਾਣੀ ਦੇ ਵਾਟਰ ਮਾਰਕਸ ਜਿਹੜੇ ਹੈਗੇ, ਉਹ ਵੀ ਅਸੀਂ ਨਾਲ ਲਾਏ, ਪੰਜ ਵਾਟਰ ਮਾਰਕਸ ਅਸੀਂ ਨਾਲ ਲਾਏ ਹੋਏ ਆ।
ਬਿਲਕੁਲ, ਬਿਲਕੁਲ। ਅੱਛਾ ਭੈਣ ਜੀ, ਤੁਸੀਂ ਇੱਕ ਹੋਰ ਆਪਣਾ ਵਿੱਚ ਇੱਕ ਹੋਰ ਗੱਲ ਅਸੀਂ ਪੜ੍ਹੀ ਆ, ਗੱਲ ਪੰਥ ਦੀ, ਗੱਲ ਪੰਜਾਬ ਦੀ, ਇਹ ਆਪਣੀ ਸੰਸਥਾ ਵੱਲੋਂ ਕੀਤੀ ਜਾ ਰਹੀ ਹੈ?
ਬਿਲਕੁਲ ਜੀ, ਮੁੱਖ ਤੇ ਪੰਥ ਹੀ ਆ ਨਾ। ਹਾਂਜੀ। ਜਿੰਨੀ ਵੀ ਖਾਲਸਾ ਸੰਗਤ ਆ, ਉਹ ਸਾਰਾ ਪੰਥ ਆ। ਤੇ ਪੰਥ ਦੀ ਗੱਲ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਨਾਲ ਦੀ ਨਾਲ ਪੰਜਾਬ ਦੀ ਗੱਲ ਵੀ ਕਰਾਂਗੇ। ਕੱਲੇ ਪੰਜਾਬ ਦੀ ਗੱਲ ਕਰਕੇ ਤੇ ਅਸੀਂ ਆਪਣੇ ਸਿੱਖ ਪੰਥ ਨੂੰ ਤੇ ਫਿਰ ਪਿੱਠ ਹੀ ਦਿਖਾਵਾਂਗੇ ਨਾ। ਹਾਂਜੀ। ਪਹਿਲਾਂ ਤਾਂ ਅਸੀਂ ਪੰਥ ਦੀ ਗੱਲ ਕਰਾਂਗੇ, ਪੰਥ ਦੀ ਨੁਮਾਇੰਦਗੀ ਜਿਹੜੀਆਂ ਸੰਗਤਾਂ ਕਰਨਗੀਆਂ, ਹਨਾ। ਹਾਂਜੀ। ਤੇ ਅਸੀਂ ਉਹਨਾਂ ਦੇ ਸਿੱਖਾਂ ਦੇ ਹਿੱਤਾਂ ਦੀ ਗੱਲ, ਪੰਜਾਬ ਦੇ ਹਿੱਤਾਂ ਦੀ ਗੱਲ, ਕਿਉਂਕਿ ਇਹ ਦੋਨੇ ਚੀਜ਼ਾਂ ਨਾਲ ਨਾਲ ਚੱਲਣਗੀਆਂ ਨੇ।
ਭੈਣ ਜੀ, ਲਿਖਿਆ ਤੁਸੀਂ ਅਕਾਲੀ ਦਲ ਬਚਾਉਣਾ ਹੈ, ਪੰਥ ਦੀ ਝੋਲੀ ਪਾਉਣਾ ਹੈ, ਕਿ ਜਿਹੜਾ ਤੁਹਾਡਾ ਅਕਾਲੀ ਦਲ ਆ, ਇਹ ਇੱਕ ਅਕਾਲੀ ਦਲ ਉਹ ਅਕਾਲੀ ਦਲ ਹੋਵੇਗਾ ਕਿ ਆਪਣਾ ਕੋਈ ਨਾਂ ਕੁਝ ਦਿੱਤਾ ਜਾਊਗਾ?
ਇਹ ਤੁਸੀਂ ਬੜਾ ਵਧੀਆ ਸਵਾਲ ਕੀਤਾ ਹੈ ਜੀ। ਬਹੁਤ ਸਾਰੀਆਂ ਸੰਗਤਾਂ ਦੇ ਮਨ ਵਿੱਚ ਇਸ ਚੀਜ਼ ਦਾ ਬੜਾ ਉਹ ਕਨਫਿਊਜ਼ਨ ਆਪਾਂ ਕਹਿ ਸਕਦੇ ਹਾਂ, ਦੁਵਿਧਾ ਆ, ਹਾਂਜੀ, ਵੀ ਕਿਤੇ ਇਹ ਉਹੀ ਅਕਾਲੀ ਦਲ ਤੇ ਨਹੀਂ ਹੈਗਾ ਜਿਹੜਾ ਬਾਦਲ ਦਲ ਆ। ਬਿਲਕੁਲ। ਅਸੀਂ ਬਾਦਲ, ਉਹ ਅਕਾਲੀ ਦਲ ਅਕਾਲੀ ਦਲ ਨਹੀਂ ਰਿਹਾ, ਉਹ ਬਾਦਲ ਦਲ ਬਣ ਗਿਆ। ਅਸੀਂ ਉਹਨੂੰ ਹੁਣ ਬਾਦਲ ਦਲ ਜਾਂ ਕਹਿ ਲਓ ਕਿ ਜਿਸ ਤਰ੍ਹਾਂ ਭਗੌੜਾ ਦਲ ਹੀ ਕਹਿੰਦੇ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕੀਤੀ ਆ ਜਾਂ ਉਹਨਾਂ ਨੂੰ ਨਹੀਂ ਮੰਨਿਆ ਹੈਗਾ। ਅਸੀਂ ਇੱਕ ਨਵਾਂ ਕੇਡਰ ਭਰਤੀ ਕਰ ਰਹੇ ਹਾਂ, ਨਵੀਂ ਲੀਡਰਸ਼ਿਪ ਪੈਦਾ ਕਰਾਂਗੇ ਤੇ ਇਹਨੂੰ ਨਵੀਂ ਲੀਡਰਸ਼ਿਪ ਦੇ ਹਵਾਲੇ ਕਰਾਂਗੇ। ਇਹਦੇ ਵਿੱਚ ਅਸੀਂ ਨੌਜਵਾਨੀ ਨੂੰ ਪ੍ਰਮੁੱਖ ਸਥਾਨ ਦੇ ਰਹੇ ਹਾਂ। ਅਸੀਂ ਪਿੱਛੇ ਰਹਿ ਕੇ ਜਿੰਨੇ ਵੀ ਸੁਹਿਰਦ ਸਿੱਖ ਨੇ, ਉਹ ਪਿੱਛੇ ਰਹਿ ਕੇ ਇਹਨੂੰ ਗਾਈਡ ਕਰਨਗੇ ਤੇ ਇਹਨੂੰ ਚਲਾਏਗਾ ਨੌਜਵਾਨੀ ਜਿਹੜੀ ਹੈਗੀ ਆ, ਉਹੀ ਇਹਨੂੰ ਚਲਾਏਗੀ।
ਨੌਜਵਾਨ ਚਲਾਊ।
ਹਾਂਜੀ, ਨੌਜਵਾਨੀ ਚਲਾਏਗੀ। ਇਹਦੇ ਵਿੱਚ ਪੁਰਾਣਾ ਕੋਈ ਵੀ ਵਿਅਕਤੀ ਜਿਹੜਾ ਆ, ਉਹ ਅਹੁਦੇਦਾਰ ਨਹੀਂ ਬਣੇਗਾ। ਅਸੀਂ ਇਹਦੀ ਇਸ ਤਰ੍ਹਾਂ ਭਰਤੀ, ਜਿਸ ਤਰ੍ਹਾਂ 1920 ਦੇ ਵਿੱਚ ਜਾਂ ਜਦੋਂ ਅਕਾਲੀ ਦਲ ਬਣਿਆ ਆ, ਤੇ ਸਭ ਤੋਂ ਪਹਿਲਾਂ ਜਿਹੜੀ ਅਸੀਂ ਭਰਤੀ ਕਰ ਰਹੇ ਹਾਂ, ਅਸੀਂ ਇੱਕ 100 ਲੀਫਲੈਟ ਦੀ ਇੱਕ ਕਾਪੀ ਦੇ ਰਹੇ ਹਾਂ। ਜਿਹੜਾ ਵੀ ਵਿਅਕਤੀ ਉਹਨੂੰ ਅਸੀਂ ਕਾਪੀ ਸੌਂਪ ਰਹੇ ਹਾਂ, ਉਹ ਗੁਰਸਿੱਖ ਹੋਏਗਾ ਤੇ ਪਹਿਲੀ ਕਾਪੀ, ਪਹਿਲਾ ਪਰਚੀ ਉਹਦੀ ਕੱਟੀ ਜਾਏਗੀ ਤੇ ਜਿਹੜੀ ਪਹਿਲੀ ਪਰਚੀ ਕੱਟੀ ਜਾਏਗੀ, ਉਹ ਡੈਲੀਗੇਟ ਬਣੇਗਾ। ਉਹ ਆਪਣੇ ਨਾਲ 100 ਵਿਅਕਤੀਆਂ ਨੂੰ ਜੋੜੇਗਾ ਤੇ 100 ਵਿਅਕਤੀਆਂ ਦੀ ਪਰਚੀ ਕੱਟੇਗਾ। ਜਿੰਨੇ ਵੀ ਇਸ ਤਰ੍ਹਾਂ ਡੈਲੀਗੇਟ ਬਣਨਗੇ, ਉਹ ਫਿਰ ਸਾਰੇ ਡੈਲੀਗੇਟ ਰਲ ਕੇ ਤੇ ਇੱਕ ਸਰਕਲ ਪ੍ਰਧਾਨ ਬਣਾਉਣ, ਮਤਲਬ ਆਹ ਆਪਣੇ ਆਪਣੇ ਜਿਸ ਤਰ੍ਹਾਂ ਪੰਜਾਂ ਪਿੰਡਾਂ ਦਾ ਜਾਂ 10 ਪਿੰਡਾਂ ਦਾ ਇੱਕ ਸਰਕਲ ਪ੍ਰਧਾਨ ਚੁਣਨਗੇ। ਉਹ ਸਾਰੇ ਡੈਲੀਗੇਟ ਰਲ ਕੇ, ਜਿਸ ਤਰ੍ਹਾਂ ਜੇ 150, 200 ਪਿੰਡ ਆ ਤੇ 150, 200 ਡੈਲੀਗੇਟ ਰਲ ਕੇ ਤੇ ਇੱਕ ਸਰਕਲ ਪ੍ਰਧਾਨ, ਆਪਣੇ ਆਪਣੇ ਸਰਕਲ ਪ੍ਰਧਾਨ ਚੁਣਨਗੇ। ਉਹ ਪੰਜਾਂ ਪਿੰਡਾਂ ਦਾ ਹੋਏਗਾ ਜਾਂ 10 ਪਿੰਡਾਂ ਦਾ ਹੋਏਗਾ। ਫਿਰ ਸਾਰੇ ਸਰਕਲ ਜਥੇਦਾਰ ਜਿਹੜੇ ਨੇ, ਉਹ ਰਲ ਕੇ ਤੇ ਆਪਣੇ ਜ਼ਿਲ੍ਹਾ ਜਥੇਦਾਰ ਚੁਣਨਗੇ। ਜਿਹੜੇ ਜ਼ਿਲ੍ਹਾ ਜਥੇਦਾਰ ਹੋਣਗੇ, ਉਹ ਸਾਰੇ ਰਲ ਕੇ ਕੋਰ ਕਮੇਟੀ ਚੁਣਨਗੇ। ਜਿਹੜੀ ਕੋਰ ਕਮੇਟੀ ਹੋਏਗੀ, ਉਹ ਫਿਰ ਇੱਕ ਪੰਚ ਪ੍ਰਧਾਨੀ, ਅਸੀਂ ਕੋਸ਼ਿਸ਼ ਤੇ ਇਹੀ ਕਰ ਰਹੇ ਹਾਂ ਕਿ ਪੰਚ ਪ੍ਰਧਾਨੀ ਦੇ ਅਧੀਨ ਹੀ ਇਹ ਆਵੇ ਸਾਰਾ, ਜਿਹੜੀ ਫਾਰਮੇਸ਼ਨ ਹੋ ਰਹੀ ਹੈਗੀ ਆ। ਤੇ ਉਹ ਫਿਰ ਪੰਜ ਪ੍ਰਧਾਨ ਚੁਣਨਗੇ, ਉਹਨਾਂ ਪੰਜਾਂ ਪ੍ਰਧਾਨਾਂ ਦੇ ਅਧੀਨ ਹੀ ਇਹ ਸਾਰੀਆਂ ਚੱਲਣਗੀਆਂ।
ਸਾਰਾ ਅਕਾਲੀ ਦਲ ਚੱਲੇਗਾ। ਇਹਦੇ ਵਿੱਚ ਕੋਈ ਵੀ ਪੁਰਾਣਾ ਅਹੁਦੇਦਾਰ ਨਹੀਂ ਹੋਏਗਾ। ਲੋਕਾਂ ਦੇ ਮਨ ਵਿੱਚ ਇਹ ਵੀ ਵਹਿਮ ਆ ਕਿ ਜਿਹੜੇ ਹੁਣ ਪੰਜ ਮੈਂਬਰੀ ਭਰਤੀ ਕਮੇਟੀ ਜਿਹੜੀ ਆ, ਉਹਦੇ ਵਿੱਚੋਂ ਵੀ ਲੀਡਰ ਬਣਨਗੇ, ਪਰ ਉਹਨਾਂ ਵੱਲੋਂ ਇਹ ਟੋਟਲੀ ਸਪਸ਼ਟ ਕੀਤਾ ਗਿਆ ਆ ਕਿ ਅਸੀਂ ਕੋਈ ਅਹੁਦਾ ਨਹੀਂ ਲੈਣਾ ਹੈਗਾ। ਠੀਕ ਹੈ ਜੀ। ਤੇ ਪੁਰਾਣੇ ਹੁਣ ਜਿਹੜੇ ਸਾਡੇ ਪੁਰਾਣੇ ਲੀਡਰ ਸੀਗੇ, ਹੈ ਨਾ, ਉਹ ਗਾਈਡ ਕਰਨਗੇ, ਉਹਨਾਂ ਦੀ ਇੱਕ ਅਲੱਗ, ਜਿਸ ਤਰ੍ਹਾਂ ਇੱਕ ਚੈੱਕ ਰੱਖਿਆ ਜਾਵੇਗਾ ਕਿ ਸਾਡੇ ਜਿਹੜੇ ਨੌਜਵਾਨ ਨੇ, ਤੁਹਾਨੂੰ ਪਤਾ ਹੈ ਕਿ ਉਹ ਜੋਸ਼ੀਲੇ ਨੇ, ਬਿਲਕੁਲ। ਤੇ ਉਹਨਾਂ ਨੂੰ ਵੀ ਗਾਈਡੈਂਸ ਦੀ ਜ਼ਰੂਰਤ ਹੈਗੀ ਆ, ਹੈ ਨਾ? ਬਿਲਕੁਲ। ਲੀਡ ਇਹਨੂੰ ਨੌਜਵਾਨੀ ਹੀ ਕਰੇਗੀ।
ਠੀਕ ਹੈ। ਤੇ ਭੈਣ ਜੀ, ਤੁਸੀਂ ਹੁਣੇ ਕਿਹਾ ਵਾ ਵੀ ਇਹ ਪੰਜ ਮੈਂਬਰੀ ਕਮੇਟੀ ਜੇ ਬਣਾਈ ਜਾਊਗੀ, ਕੀ ਨਾਂ ਉਹ ਅਕਾਲੀ ਦਲ ਹੀ ਚੱਲੂਗਾ ਕਿ ਕੁਛ ਇਹਨੂੰ ਨਵਾਂ ਨਾਂ ਦਿੱਤਾ ਜਾਊਗਾ?
ਦੇਖੋ ਜੀ, ਜਿਹੜਾ ਅਕਾਲੀ ਦਲ ਹੈ ਨਾ, ਜਿਹੜਾ ਅਕਾਲੀ ਆ ਨਾ, ਹਾਂਜੀ। ਅਸੀਂ ਜਮਾਂਦਰੋਂ ਅਕਾਲੀ ਆ। ਅਸੀਂ ਸਿੱਖਾਂ ਦੇ ਘਰ ਪੈਦਾ ਹੋਏ ਆ, ਅਸੀਂ ਅਕਾਲ ਪੁਰਖ ਦੀ ਫੌਜ ਆ ਤੇ ਅਸੀਂ ਜਮਾਂਦਰੋਂ ਅਕਾਲੀ ਆ ਨਾ। ਅਸੀਂ ਆਪਣਾ ਨਾਮ ਕਿਉਂ ਛੱਡੀਏ? ਹਾਂਜੀ। ਹੁਣ ਜੇ ਪ੍ਰਕਾਸ਼ ਸਿੰਘ ਬਾਦਲ, ਬਿਲਕੁਲ। ਉਹਨੇ ਆਪਣਾ ਨਾਮ ਬਦਨਾਮ ਕੀਤਾ, ਉਹਨੇ ਕੌਮ ਦਾ ਨਾਮ ਬਦਨਾਮ ਕੀਤਾ, ਤੇ ਉਹਦੇ ਵਿੱਚੋਂ ਜੇ ਸਿੰਘ ਅਸੀਂ ਕੱਟ ਦਈਏ ਤੇ ਅਸੀਂ ਆਖੀਏ ਵੀ ਉਹ ਤੇ ਸਿੰਘ ਸੀਗਾ ਤੇ ਅਸੀਂ ਸਿੰਘ ਨਹੀਂ ਹੈਗੇ, ਹੈ ਨਾ? ਬਿਲਕੁਲ। ਅਸੀਂ ਸਿੰਘ ਨਹੀਂ ਰਹਿਣਾ, ਪਰ ਕਿਉਂ ਨਹੀਂ ਰਹਿਣਾ? ਅਸੀਂ ਤੇ ਸਿੰਘ ਰਵਾਂਗੇ ਨਾ। ਹਾਂ। ਜੇ ਅਸੀਂ ਉਹ ਸਿੰਘ ਨਹੀਂ ਆਪਣੇ ਨਾਮ ਨਾਲੋਂ ਹਟਾ ਸਕਦੇ ਤੇ ਅਸੀਂ ਅਕਾਲੀ ਕਿਉਂ ਹਟਾਈਏ? ਬਿਲਕੁਲ। ਅਕਾਲੀ ਸਾਡੀ ਵਿਰਾਸਤ ਆ, ਅਸੀਂ ਅਕਾਲੀ ਆ, ਸਾਡੀ ਨੌਜਵਾਨੀ ਅਕਾਲੀ ਆ, ਅਸੀਂ ਅਕਾਲ ਪੁਰਖ ਦੀ ਪੈਦਾਇਸ਼ ਆ, ਉਹਦੀ ਅਸੀਂ ਅਣਸ ਬਣਸ ਆ, ਅਸੀਂ ਅਕਾਲੀ ਕਿਉਂ ਛੱਡੀਏ, ਆਪਣਾ ਨਾਮ ਕਿਉਂ ਛੱਡੀਏ?
ਬਿਲਕੁਲ ਜੀ, ਬਿਲਕੁਲ। ਭੈਣ ਜੀ, ਤੁਸੀਂ ਕਿ ਹੁਣੇ ਗੱਲ ਕੀਤੀ ਸੀ ਵੀ ਪਰਚੀਆਂ ਕੱਟੀਆਂ ਜਾਣਗੀਆਂ, ਹਨਾ, ਇਹਦੀ ਕੋਈ ਫੀਸ ਵੀ ਰੱਖੀ ਜਾਊਗੀ ਕੋਈ?
ਨਹੀਂ ਜੀ, ਇਹ ਬਿਨਾਂ ਫੀਸ ਤੋਂ ਆ ਜੀ, ਇਹਦੀ ਕੋਈ ਫੀਸ ਨਹੀਂ ਹੈਗੀ। ਉਹ ਵੀ ਇਸ ਕਰਕੇ ਕਿ ਕੱਲ ਨੂੰ ਕੋਈ ਇਹ ਨਾ ਕਿ ਪੈਸੇ ਇਕੱਠੇ ਕਰਨ ਵਾਸਤੇ ਸ਼ੁਰੂ ਕੀਤਾ ਹੋਇਆ, ਇਸ ਕਰਕੇ ਅਸੀਂ ਇਹਦੀ ਕੋਈ ਫੀਸ ਨਹੀਂ ਰੱਖੀ ਹੋਈ ਜੀ।
ਠੀਕ ਹੈ, ਤੇ ਹੁਣ ਥੋੜ੍ਹਾ ਜਿਹਾ ਕੁਛ ਸਵਾਲ ਦਾ ਸਾਨੂੰ ਜਵਾਬ ਦਿਓ ਕਿ ਅਖੀਰ ਤੇ ਜਿਹੜਾ ਕੱਲ੍ਹ ਸਮਾਗਮ ਕਰਾ ਰਹੇ, ਕੁਛ ਜਨਤਾ ਨੂੰ ਕੁਛ ਅਪੀਲ ਕਰਨੀ ਚਾਹੋ?
ਹਾਂਜੀ, ਅਸੀਂ ਇਹਦੇ ਲਈ ਬਹੁਤ ਜਨਤਾ ਦੇ, ਸੰਗਤ ਦੇ ਧੰਨਵਾਦੀ ਹੋਵਾਂਗੇ। ਅਸੀਂ ਚਾਹਾਂਗੇ ਕਿ ਵੱਧ ਤੋਂ ਵੱਧ ਸੰਗਤ ਜਿਹੜੀ ਹੈਗੀ ਆ, ਇਸ ਸਮਾਗਮ ਦੇ ਵਿੱਚ ਸ਼ਾਮਲ ਹੋਵੇ। ਸ਼ਾਮਲ ਹੋ ਕੇ ਇਹ ਦੇਖੋ ਜੀ, ਜਿਹੜੇ ਆਰਗੇਨਾਈਜ਼ਰ ਨੇ ਜਾਂ ਪ੍ਰਬੰਧਕ ਨੇ, ਉਹਨਾਂ ਦੀ ਇੰਨੀ ਜ਼ਿੰਮੇਵਾਰੀ ਨਹੀਂ ਹੈਗੀ ਕਿ ਉਹ ਆਰਗੇਨਾਈਜ਼ ਕਰਨ। ਇਹ ਹਰ ਇੱਕ ਸਿੱਖ ਨੂੰ, ਹਰ ਇੱਕ ਅਕਾਲੀ ਨੂੰ, ਮਤਲਬ ਸਿੱਖ ਜਿਹੜਾ ਉਹ ਅਕਾਲੀ ਆ, ਹਰ ਇੱਕ ਸਿੱਖ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਪੈਣੀ ਆ ਵੀ ਅਸੀਂ ਇਸ ਪੰਥ ਦੇ ਕਾਰਜ ਦੇ ਵਿੱਚ ਆਪਣਾ ਕੀ ਰੋਲ ਨਿਭਾ ਸਕਦੇ ਹਾਂ। ਜਦੋਂ ਹਰ ਇੱਕ ਸਿੱਖ ਆਪਣੀ ਜ਼ਿੰਮੇਵਾਰੀ ਸਮਝ ਲਏਗਾ ਔਰ ਆਪਣੀ ਜ਼ਿੰਮੇਵਾਰੀ ਚੱਕ ਲਏਗਾ ਤੇ ਉਹ ਲੱਕ ਨਾਲ ਆਪਣੇ ਕਮਰ ਕੱਸਾ ਕਰਕੇ ਤੇ ਉਹ ਜਦੋਂ ਤੁਰੇਗਾ ਨਾ, ਇਹ ਉਦੋਂ ਹੀ ਪੰਥ ਬਚਣਾ ਆ। ਤੇ ਅਸੀਂ ਚਾਹੁੰਦੇ ਹਾਂ ਵੀ ਹਰ ਇੱਕ ਸਿੱਖ ਇਸ ਸਮਾਗਮ ਵਿੱਚ ਸ਼ਾਮਲ ਹੋਵੇ, ਹਰ ਇੱਕ ਸਿੱਖ ਆਪਣੇ ਆਪ ਨੂੰ ਇੱਕ ਜਥੇਦਾਰ ਸਮਝੇ ਤੇ ਜਥੇਦਾਰੀ ਦਾ ਰੋਲ ਜਿਹੜਾ ਹੈਗਾ ਆ ਉਹ ਨਿਭਾਵੇ ਤੇ ਪੰਥ ਦੀ ਚੜ੍ਹਦੀ ਕਲਾ ਦੇ ਲਈ ਉਹ ਆਪਣਾ ਕਾਰਜ ਆਰੰਭ ਕਰੇ।
ਠੀਕ ਹੈ ਭੈਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।